ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੁਆਰਾ ਉਚਾਰਨ ਕੀਤੀ ਆਸਾ ਦੀ ਵਾਰ ਦੀ ਤੇਰ੍ਹਵੀਂ ਪੌੜੀ ਦਾ ਪਹਿਲਾ ਸ਼ਲੋਕ ਹੈ, ਨਾਨਕ ਮੇਰ ਸ਼ਰੀਰ ਕਾ ਇਕ ਰਥ ਇਕ ਰਥਵਾਹ। ਇੱਕ ਸੌ ਅੱਠ ਮਣਕੇ ਦੀ ਮਾਲਾ ਦਾ ਸ਼ਿਖਰ ਮਣਕਾ ਸਭ ਤੋਂ ਵੱਡਾ ਹੁੰਦਾ ਹੈ, ਜਿਸ ਨੂੰ ਮੇਰੂ ਮਣਕਾ ਕਿਹਾ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਹਨ, ਨਾਨਕ ਮੇਰ ਸ਼ਰੀਰ ਕਾ, ਚੁਰਾਸੀ ਲੱਖ ਜੋਨੀਆਂ ਮਾਨੋ ਮਾਲਾ ਦੇ ਚੁਰਾਸੀ ਮਣਕੇ ਹਨ। ਉਸ ਮਾਲਾ ਦਾ ਸਭ ਤੋਂ ਵੱਡਾ ਮੇਰੂ ਮਣਕਾ ਮਨੁੱਖਾ ਜੂਨੀ ਦਾ ਹੈ। ਇੱਕ ਰਥ ਮੇਰੇ ਕੋਲ ਸਰੀਰ ਦਾ ਰਥ ਹੈ। ਇੱਕ ਰਥਵਾਹ, ਇਸ ਨੂੰ ਚਲਾਉਣ ਵਾਲਾ ਰਥਵਾਹ। ਸਾਰਥੀ ਸਾਡੀ ਬੁੱਧੀ ਹੈ। ਸਰੀਰ ਦੇ ਰਥ ਉੱਤੇ ਸਾਡੀ ਆਤਮਾ ਸਵਾਰ ਹੈ। ਘੋੜੇ ਸਾਡੀ ਇੰਦਰੀਆਂ ਹਨ ਜੋ ਭੱਜ ਰਹੀਆਂ ਹਨ। ਘੋੜੇ ਦੀਆਂ ਲਗਾਮਾਂ ਮਨ ਹੈ ਜੋ ਘੋੜਿਆਂ ਨੂੰ ਕਾਬੂ ਕਰਦਾ ਹੈ। ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾਏ। ਹਰ ਯੁੱਗ ਦਾ ਰਥ ਭਾਵ ਇਹ ਸਰੀਰ ਬਦਲਦਾ ਰਹਿੰਦਾ ਹੈ। ਜਿਸ ਨੂੰ ਅੰਦਰ ਦੀ ਸੋਝੀ ਹੈ, ਉਹੀ ਇਸ ਨੂੰ ਸਮਝ ਸਕਦਾ ਹੈ। ਸਤਜੁਗ ਰਥ ਸੰਤੋਖ ਕਾ। ਹਿੰਦੂ ਮਤ ਦੇ ਅਨੁਸਾਰ ਇਸ ਸ੍ਰਿਸ਼ਟੀ ਦੀ ਉਮਰ ਨੂੰ ਚਾਰ ਯੁੱਗਾਂ ਸਤਜੁਗ, ਤ੍ਰੇਤਾ, ਦੁਆਪਰ ਅਤੇ ਕਲਯੁਗ ਦੇ ਵਿੱਚ ਵੰਡਿਆ ਗਿਆ ਹੈ। ਮਾਨਤਾ ਅਨੁਸਾਰ ਸਤਜੁਗ ਵਿੱਚ ਲੋਕ ਉੱਚੇ ਆਚਰਣ ਵਾਲੇ ਸਨ। ਕਲਯੁਗ ਵਿੱਚ ਲੋਕ ਤ੍ਰਿਸ਼ਨਾ ਵਿੱਚ ਗ੍ਰਸਤ ਝੂਠੇ ਲੋਕ ਹਨ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਸਤਜੁਗ ਦੇ ਵਿੱਚ ਕੀ ਕੋਈ ਝੂਠਾ ਬੰਦਾ ਨਹੀਂ ਸੀ? ਬਿਲਕੁਲ ਸੀ। ਅਤੇ ਕਲਯੁਗ ਦੇ ਵਿੱਚ ਕੀ ਕੋਈ ਉੱਚੇ ਆਚਰਣ ਵਾਲਾ ਨਹੀਂ ਹੈ? ਬਿਲਕੁਲ ਹੈ। ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ ਕਿ ਸਾਡੇ ਸਰੀਰ ਦੇ ਅੰਦਰ ਹੀ ਸਤਜੁਗ ਹੈ, ਸਾਡੇ ਸਰੀਰ ਦੇ ਅੰਦਰ ਹੀ ਕਲਯੁਗ ਹੈ। ਅਸੀਂ ਆਪਣੀ ਪੜਚੋਲ ਕਰੀਏ ਕਿ ਸਾਡੇ ਸਰੀਰ ਦੇ ਰਥ ਨੂੰ ਕੌਣ ਚਲਾ ਰਿਹਾ ਹੈ। ਜੇ ਸਾਡੇ ਸਰੀਰ ਨੂੰ ਕੂੜ, ਠੱਗੀ ਤੇ ਤ੍ਰਿਸ਼ਨਾ ਚਲਾ ਰਹੀ ਹੈ ਤੇ ਅਸੀਂ ਕਲਯੁਗੀ ਹਾਂ, ਅਤੇ ਜੇ ਸਾਡੇ ਸਰੀਰ ਨੂੰ ਸੰਤੋਖ ਤੇ ਧਰਮ ਚਲਾ ਰਿਹਾ ਹੈ ਤਾਂ ਅਸੀਂ ਧਰਮੀ ਅਤੇ ਸਤਯੁਗੀ ਹਾਂ। ਸਤਜੁਗ ਰਥ ਸੰਤੋਖ ਕਾ। ਸਤਜੁਗ ਦੇ ਵਿੱਚ ਮਨੁੱਖਾ ਸਰੀਰ ਦਾ ਰਥ ਸੰਤੋਖ ਹੁੰਦਾ ਹੈ। ਧਰਮ ਅੱਗੇ ਰਥਵਾਹ, ਸਰੀਰ ਰੂਪੀ ਰਥ ਨੂੰ ਚਲਾਉਣ ਵਾਲਾ ਧਰਮ ਹੁੰਦਾ ਹੈ, ਉਹਨਾਂ ਦੇ ਉੱਤੇ ਸੰਤੋਖ ਦੀ ਸਵਾਰੀ ਹੁੰਦੀ ਹੈ। ਐਸੇ ਜੀਵ ਸਤਜੁਗੀ ਹੁੰਦੇ ਹਨ। ਤ੍ਰੇਤੇ ਰਥ ਜਤੇ ਕਾ। ਤ੍ਰੇਤੇ ਵਿੱਚ ਸਰੀਰ ਰੂਪੀ ਰਥ ਜੱਤ ਦਾ ਹੁੰਦਾ ਹੈ। ਜੋਰ ਅੱਗੇ ਰਥਵਾਹ, ਰਥ ਦਾ ਰਥਵਾਹ ਚਲਾਉਣ ਵਾਲਾ ਜੋਰ ਭਾਵ ਸ਼ੂਰਵੀਰਤਾ ਹੁੰਦਾ ਹੈ, ਜੋ ਇੰਦਰੀਆਂ ਦੇ ਉੱਤੇ ਕਾਬੂ ਪਾਉਂਦਾ ਹੈ। ਇਹ ਸ਼ੂਰਵੀਰਤਾ ਬਾਹਰਲੀ ਨਹੀਂ, ਅੰਦਰਲੀ ਹੈ। ਐਸੀ ਸੁਰਤ ਵਾਲੇ ਬੰਦੇ ਅੰਦਰਲੇ ਵਿਕਾਰਾਂ ਤੋਂ ਮੁਕਤ ਹੁੰਦੇ ਹਨ ਅਤੇ ਜੀਵਨ ਨੂੰ ਚੰਗਾ ਬਣਾ ਰਹੇ ਹਨ। ਜਿਹੜਾ ਇੰਦਰੀਆਂ ਤੇ ਕਾਬੂ ਪਾਵੇਗਾ, ਉਹ ਆਤਮਿਕ ਜੇਤੂ ਅਤੇ ਸੂਰਮਾ ਹੋਵੇਗਾ। ਦੁਆਪਰ ਰਥ ਤਪੇ ਕਾ। ਦੁਆਪਰ ਵਿੱਚ ਸਰੀਰ ਰੂਪੀ ਰਥ ਤਪਦਾ ਹੈ, ਭਾਵ ਜਪ ਤਪ ਕਰਨ ਦਾ ਹੁੰਦਾ ਹੈ।
ਸਤ ਅੱਗੇ ਰਥਵਾਹ, ਇਹਨਾਂ ਦੇ ਰਥ ਨੂੰ ਚਲਾਉਣ ਵਾਲਾ ਸਤੋਗੁਣੀ ਹੁੰਦਾ ਹੈ। ਜਪ ਤਪ ਕਰਨ ਵਾਲੇ ਅਤੇ ਸੰਤੋਖ ਗੁਣੀ ਜੀਵ ਸਤਯੁਗ ਵਿੱਚ ਜੀ ਰਹੇ ਹਨ। ਕਲਯੁਗ ਰਥ ਅਗਨ ਕਾ, ਕਲਯੁਗ ਵਿੱਚ ਸਰੀਰ ਦਾ ਰਥ ਅਗਨ ਦਾ ਬਣ ਗਿਆ। ਸਰੀਰ ਦੇ ਅੰਦਰ ਵਿਕਾਰਾਂ ਦੇ ਭਾਂਬੜ ਮਚ ਗਏ। ਇਸ ਸਰੀਰ ਦੇ ਰਥ ਨੂੰ ਖਿੱਚਣ ਵਾਲਾ ਕੂੜ ਅੱਗੇ ਰਥਵਾਹ, ਕੂੜ ਅਤੇ ਠੱਗੀ ਹੁੰਦੀ ਹੈ। ਐਸੇ ਜੀਵਾਂ ਦੇ ਸਰੀਰ ਰੂਪੀ ਰਥ ਉੱਤੇ ਤ੍ਰਿਸ਼ਨਾ ਦੀ ਅੱਗ ਸਵਾਰ ਹੁੰਦੀ ਹੈ। ਐਸੇ ਜੀਵ ਕਲਯੁਗੀ ਕਹਿਲਾਉਂਦੇ ਹਨ। ਅਸੀਂ ਆਪਣੇ ਅੰਦਰ ਦੀ ਪੜਚੋਲ ਕਰੀਏ, ਗੁਣਾਂ ਅਤੇ ਅਵਗੁਣਾਂ ਦੀ ਪੜਚੋਲ ਕਰਕੇ ਦੇਖੀਏ ਕਿ ਅਸੀਂ ਸਤਯੁਗੀ, ਤ੍ਰੇਤਾ, ਦੁਆਪਰ ਜਾਂ ਕਲਯੁਗੀ, ਇਹਨਾਂ ਵਿੱਚੋਂ ਕੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।